ਆਪ ਪੂਰੇ ਪਰਿਵਾਰ ਨੇ ਜਿਹੜਾ Hindu ਧਰਮ ਦਾ ਮਜ਼ਾਕ ਵਡਾ ਬਣਾਇਆ ਹੈ ਉਹਦੇ ਤੇ TRP ਲੈਣਾ ਚਾਹੁੰਦੇ ਨੇ ਇਹਨਾਂ ਤੇ ਪਰਚਾ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜਾ ਸਨਾਤਨ ਵਿਰੋਧੀ ਧਰਮ ਵਿਰੋਧੀ ਕੋਈ ਵੀ ਕਾਰਜ ਕਰਦਾ ਹੈ ਉਹਨੂੰ ਇੱਕ ਸਬਕ ਮਿਲ ਸਕੇ ਉਹਦੇ ਲਈ ਆ ਚੇਤਾਵਨੀ ਹੋ ਗਈ ਉਹਨਾਂ ਨੂੰ ਮੰਦਰ ਲੈ ਕੇ ਜਾਓ ਨਾ ਤੁਹਾਡੀ ਸ਼ਰਦਾ ਇਹਦਾ ਕੋਈ ਜਾਈ ਕੋਈ ਰਾਜਨੇਤਾ ਤੁਹਾਡੀ ਜਗ੍ਹਾ ਸਲਾਖਾ ਦੇ ਪਿੱਛੇ ਹੈ ਨਾ ਕੀ ਸਮਾਜ ਦੇ ਵਿੱਚ ਸਸਕਾ ਜੀ ਮੈਂ ਹਕਮਲ ਕਪੂਰ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਯੂਟਿਊਬਰ ਪਾਇਲ ਮਲਿਕ ਇਕਵਾਰ ਮੁਰਤੋ ਵਿਵਾਦ ਦਾ ਦੇ ਵਿੱਚ ਖਿਰਦੀ ਵਿਖਾਈ ਤੇ ਰਹੀ ਹੈ ਪਰ ਐਤ ਕੀ ਅਰਮਾਨ ਮਲਿਕ ਦੇ ਪੂਰੇ ਪਰਿਵਾਰ ਤੇ ਵੱਡਾ ਦੋਸ਼ ਲੱਗਿਆ ਦਰਸਲ ਹੁਨਾ ਮਲਿਕ ਪਰਿਵਾਰ ਦੀ ਕੋਹਰ ਵੀਡੀਓ سامنے ਆਈ ਹੈ ਜਿਸ ਵਿੱਚ ਅਰਮਾਨ ਮਲਿਕ ਹਨੂਮਾਨ ਜੀ ਦਾ ਭੇਸ ਧਾਰ ਕੇ ਨੱਚਦਾ ਹੋਇਆ ਨਜ਼ਰ ਆ ਰਿਹਾ ਹੈ ਹੁਣ ਸੰਗਰੂਲ ਤੋਂ ਬਜਰੰਗ ਦਲ ਹਿੰਦੂ ਦੇ ਰਾਸ਼ਟਰੀ ਅਧਿਐਕਸ਼ ਭਾਵਿਆ ਭਾਦਵਾਸ ਨੇ ਮਲਿਕ ਪਰਿਵਾਰ ਦੇ ਖਿਲਾਫ ਜੜਾ ਕੇਸ ਦਰਜ ਕਰਵਾਇਆ ਤੇ ਉਹਨਾਂ ਕਿਹਾ ਕਿ ਅਜੇ ਲੋਕਾਂ ਦੇ ਵੱਲੋਂ ਹਿੰਦੂ ਧਰਮ ਨੂੰ ਮਜ਼ਾਕ ਬਣਾ ਕੇ ਰੱਖਿਆ ਤੇ ਅਜੇ ਲੋਕ ਜਿਹੜੇ ਨੇ ਉਹ ਬਹੁਤ ਗਲਤ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਨੇਕ ਜੀ ਆ ਪੂਰੇ ਪਰਿਵਾਰ ਨੇ ਜਿਹੜਾ Hindu ਧਰਮ ਦਾ ਮਜ਼ਾਕ ਵਡਾ ਬਣਾਇਆ ਹੈ ਉਹਦੇ ਤੇ TRP ਲੈਣਾ ਚਾਹੁੰਦੇ ਨੇ ਉਹਤੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ ਆਪਣੇ ਚੈਨਲਾਂ ਦੇ ਵਿਊ ਚਾਹੁੰਦੇ ਨੇ ਇਸ ਲਈ ਅਸੀਂ ਕੋਰ ਦਾ ਸਾਰਾ ਲੈ ਕੇ ਇਹਨਾਂ ਨੂੰ ਕਾਨੂੰਨੀ ਸਜ਼ਾ ਦਿਵਾਵਾਂਗੇ ਜਿਹੜਾ ਇਹਨਾਂ ਨੇ Hindu ਧਰਮ ਨੂੰ ਇੱਕ ਮਜ਼ਾਕ ਦਾ ਇੱਕ ਹਾਸੇ ਦਾ ਪਾਤਰ ਬਣਾਉਣ ਦਾ ਕੋਸ਼ਿਸ਼ ਕੀਤਾ ਹੈ ਅਸੀਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਔਰ ਇਹਨਾਂ ਤੇ ਪਰਚਾ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜਾ ਸਨਾਤਨ ਵਿਰੋਧੀ ਧਰਮ ਵਿਰੋਧੀ ਕੋਈ ਵੀ ਕਾਰੇ ਕਰਦਾ ਹੈ ਉਹਨੂੰ ਇੱਕ ਸਬਕ ਮਿਲ ਸਕੇ ਉਹਦੇ ਲਈ ਆ ਚੇਤਾਵਨੀ ਹੋਗੀ ਕਿਉਂ ਮੁੱਦਾ ਕਿਉਂ ਬਣਾਇਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਲੋਕ ਵੀ ਕਹਿ ਰਹੇ ਨੇ ਕਿ ਮਾਫੀ ਵੀ ਮੰਗ ਲਈ ਪਰ ਜਾਣ ਕੇ ਜਿਹੜਾ Hindu ਧਰਮ ਇਸ ਨੂੰ ਮੁੱਦਾ ਬਣਾ ਰਿਹਾ ਧਰਮ ਦਾ ਮੁੱਦਾ ਬਣਾ ਰਿਹਾ ਕਿਉਂ ਇਹ ਚੀਜ਼ ਦਾ ਦੇਖੋ ਜੀ ਸਭ ਤੋਂ ਪਹਿਲਾਂ ਤਾਂ Hindu ਧਰਮ ਨੂੰ ਹੀ बार-बार ਕਿਉਂ ਟਾਰਗੇਟ ਕੀਤਾ ਜਾਂਦਾ ਹੈ ਕਿਉਂਕਿ ਸਨਾਤਨੀ ਹੈ ਮਾਫ ਕਰ ਦੂੰਗੇ ਸਭ ਤੋਂ ਛੋਟੀ ਸੋਚ ਆਏ ਲੋਕਾਂ ਚ ਕਿ ਸਨਾਤਨੀ ਨੇ ਮਾਫ ਕਰ ਦੂੰਗੇ ਅਸੀਂ ਮਜ਼ਾਕ ਵੀ ਬਣਾਈਏ ਪਰੰਤੂ ਸਾਡੇ ਧਰਮ ਨੂੰ ਟਾਰਗੇਟ ਕਿਉਂ ਕਿਸੇ ਹੋਰ ਧਰਮ ਦਾ ਕਰ ਇਹਨਾਂ ਨੇ ਕੀਤਾ ਹੁੰਦਾ ਕਿ ਆ ਮਾਫੀ ਮੰਗਣ ਜਾ ਸਕਦੇ ਸੀਗੇ ਤਾਂ ਕਹਿੰਦੇ ਸਾਡਾ ਪਰਿਵਾਰ ਸਾਡੇ ਬੱਚੇ ਮੰਨਦੇ ਨੇ ਅਸੀਂ Hindu ਧਰਮ ਨੂੰ ਸਾਡੇ ਬੱਚੇ ਵੀ ਮੰਨਦੇ ਨੇ ਪੂਰੀ ਦੁਨੀਆ ਦੇ ਮੰਨਦੇ ਨੇ ਲੇਕਿਨ ਐਦਾ ਮਤਲਬ ਆਏ ਕਿ ਕਰਈs ਬਰੂਪ ਬਣਾ ਕੇ ਭੇਜੀਏ ਉਹਨਾਂ ਨੂੰ ਮੰਦਰ ਲੈ ਕੇ ਜਾਓ ਨਾ ਕਾਡੀ ਸ਼ਰਦਾ ਇਹਦਾ ਅਸੀਂ ਗੁਰਦੁਆਰਾ ਸਾਹਿਬ ਨੂੰ ਮੰਨਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਹਜ਼ੂਰੀ 'ਚ ਮੱਥਾ ਟੇਕਦੇ ਆ ਨਾ ਕਿ ਆਪਣੇ ਘਰੇ ਲੈ ਆਣੇ ਆ ਆ ਕਿੱਥੇ ਤੱਕ ਜਾਇਜ਼ ਆ ਆ ਕਿਸੇ ਵੀ ਧਾਰਮਿਕ ਧਰਮ ਨੂੰ ਟਾਰਗੇਟ ਕਰਕੇ ਆਪਣੀ ਗੰਦੀ ਟੀਆਰਪੀ ਲੈਣੀ ਉਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਸਾਹਮਣੇ ਆਉਂਦੀਆਂ ਨੇ ਗੀਤਾਂ ਦੇ ਲਾ ਕੇ ਜਿਹੜੇ ਅਜੇ ਰੂਪ ਨੱਚਦੇ ਪਿਆ ਸਾਹਮਣੇ ਉਹਦੇ ਨੂੰ ਨਹੀਂ ਲੱਗਦਾ ਵੀ ਇਸ ਟੀਨਾ ਟੇਸ ਪਹੁੰਚਦੀ ਹੈ ਬਿਲਕੁਲ ਹੁੰਦਾ ਹੈ ਜੀ ਰਾਮਲੀਲਾ ਚ ਅਗਰ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਸਾਡੇ ਨੋਟਿਸ ਆਈ ਹੈ ਅਸੀਂ ਆਪ ਜਾ ਕੇ ਉੱਥੇ ਪਰਚਾ ਕਰਵਾਇਆ ਕਾਰਵਾਈ ਵੀ ਕਰਵਾਈ ਹੈ ਤਾਂ ਜੋ ਵੀ ਇਸ ਤਰ੍ਹਾਂ ਦਾ ਕਾਰਜ ਕਰਦਾ ਹੈ ਉਹਨਾਂ ਨੂੰ ਇਹਨਾਂ ਦੇ ਕੇਸ ਤੋਂ ਵੀ ਇੱਕ ਸਬਕ ਮਿਲੂਗਾ ਕਿ ਅਗਰ ਤੁਸੀਂ ਸਨਾਤਨ ਨੂੰ ਮਜ਼ਾਕ ਬਣਾਉਣ ਦਾ ਪ੍ਰਯਾਸ ਕਰੋਗੇ ਤੁਸੀਂ ਕੋਈ ਵੀ ਹੋ ਯੂਟਿਊਬਰ ਹੋ ਕੋਈ ਜਾਈ ਕੋਈ ਰਾਜਨੇਤਾ ਤੁਹਾਡੀ ਜਗਾ ਸਲਾਖਾ ਦੇ ਪਿੱਛੇ ਨਾ ਕਿ ਸਮਾਜ ਦੇ ਵਿੱਚ ਪਾਇਲ ਮਲਿਕ ਦੀ ਤਾਂ ਇੱਕ ਵੀਡੀਓ ਜਰੂਰ ਸਾਹਮਣੇ ਸੀ ਕਾਲੀ ਮਾਤਾ ਦੇ ਰੂਪ ਚ ਹੁਣ ਨਵੀਂ ਵੀਡੀਓ ਕਿਹੜੀ ਸਾਹਮਣੇ ਲੈ ਕੇ ਜਿਹੜਾ ਮੈਂ ਤੁਹਾਨੂੰ ਭੇਜ ਦੂੰਗਾ ਤੁਸੀਂ ਆਪਣੇ ਚੈਨਲ 'ਰਾਈ' ਚਲਾ ਲਿਓ ਜਿੱਚ ਪਾਇਲ ਮਲਿਕ ਦਾ ਕਰੀ ਰਹੀ ਹੈ ਸਾਥ ਚ ਕ੍ਰਿਤਿਕਾ ਮਲਿਕ ਬੋਲਦੀ ਨਜ਼ਰ ਆ ਰਹੀ ਹੈ ਖੁੱਸੇ ਮਜ਼ਾਕ ਬਣਾਏ ਜਾ ਰਹੇ ਹਨ ਔਰ ਸਾਡੇ ਅਰਾਧਯ ਬਜਰੰਗ ਬਲੀ ਨੂੰ ਨੱਚਦਾ ਦਿਖਾਇਆ ਜਾ ਰਿਹਾ ਹੈ ਆ ਕੀ ਮੈਸੇਜ ਦੇਣਾ ਚਾਹੁੰਦੇ ਨੇ ਅਸਨਾਤਨੀਆਂ ਨੂੰ ਦੇਖਣ ਦੀ ਲੋੜ ਹੈ ਕੀ ਆਤਰ ਅੰਜ਼ਾਦ ਦੀ ਰਾਹ ਤੇ ਚੱਲ ਪਏ ਨੇ ਸਨਾਤਨ ਦਾ ਮਜ਼ਾਕ ਬਣਾ ਰਹੇ ਨੇ ਮਾਫੀ ਮੰਗਣ ਤੋਂ ਲੈ ਕੇ ਮਾਫੀ ਦੇਣ ਤੱਕ ਦੀ ਵੀਡੀਓ ਬਣਾ ਕੇ ਆਪਣੇ ਚੈਨਲਾਂ 'ਤੇ ਪਾ ਰਹੇ ਨੇ ਉਤੋਂ ਵੀ ਵਿਊਜ਼ ਲੈ ਰਹੇ ਨੇ ਉਤੋਂ ਬਾਅਦ ਜਿਹੜੇ ਸਨਾਤਨੀਆਂ ਨੇ ਇਹਨਾਂ ਨੂੰ ਮਾਫ ਕੀਤਾ ਉਹਨਾਂ ਨੂੰ ਆ ਬਲੈਕਮੇਲਰ ਦੱਸ ਦੇ ਨੇ ਕਹਿੰਦੇ ਨੇ ਕਿ ਸਨਾਤਨੀ ਸਾਨੂੰ ਥ੍ਰੈਟ ਕਰ ਰਹੇ ਨੇ ਕਿਹੜੇ ਸਨਾਤਨੀ ਨੇ ਕਿਹੜੇ ਹਿੰਦੂ ਲੀਡਰ ਨੇ ਇਹਨਾਂ ਨੂੰ ਥ੍ਰੈਟ ਕੀਤਾ ਅਗਰ ਇਹਨਾਂ ਤੋਂ ਪਰਚਾ ਨਹੀਂ ਹੁੰਦਾ ਸਾਨੂੰ ਦੱਸੇ ਅਸੀਂ ਕਰਾਵਾਂਗੇ ਅਸੀਂ ਅਗਰ ਦੂਸਰੇ ਦੀ ਕਮੀਆਂ ਕੱਢਣਾ ਜਾਣਦੇ ਆ ਤੇ ਆਪਣੇ ਵਾਲਿਆਂ ਨੂੰ ਸਜ਼ਾ ਦਿਵਾਉਣਾ ਸਾਡਾ ਪਹਿਲਾ ਫਰਜ਼ ਹੈ ਲੇਕਿਨ ਆ ਸਿਰਫ ਇੱਕ ਗੰਦੀ ਟੀਆਰਪੀ ਪਬਲਿਸਿਟੀ ਪੈਸਾ ਔਰ ਸਿਕਿਉਰਿਟੀ ਲਾਈਨ ਦੇ ਮਾਰੇ ਕਰ ਰਹੇ ਨੇ ਪਰ ਛੋਟੇ ਹਿੰਦੂ ਨੇਤਾ ਤਾਂ ਉਹਨਾਂ ਨੂੰ ਮਿਲਣ ਤੱਕ ਜਾ ਰਹੇ ਨੇ ਹਸਪਤਾਲਾਂ ਦੇ ਦੇਖੋ ਜੀ ਕੀ ਹੁੰਦਾ ਸਨਾਤਨ ਚ ਇੱਕ ਪਰੰਪਰਾ ਹੈ ਕੋਈ ਅਗਿਓ ਸਰ ਚੁਕਾ ਹੈ ਆਪਣੀ ਗਲਤੀ ਮੰਗੇ ਤਾਂ ਉਹਨੂੰ ਮਾਫ ਕਰ ਦਿੱਤਾ ਜਾਏ ਲੇਕਿਨ ਉਹਨਾਂ ਨੇ ਹਲੇ ਤੱਕ ਆ ਨੋਟਿਸ ਨਹੀਂ ਹੈ ਕਿ ਇਹਨਾਂ ਨੇ ਹਨੂਮਾਨ ਜੀ ਦਾ ਵੀ ਰੂਪ ਤਾਰਨ ਕੀਤਾ ਹੈ ਉਹ ਵੀਡੀਓ ਮੈਂ ਤੁਹਾਨੂੰ ਦਊਗਾ ਤੁਸੀਂ ਆਪਣੇ ਚੈਨਲ 'ਤੇ ਲਾਈ ਜਰਾਓ ਤਾਂ ਕਿ ਸੱਚਾਈ ਦੁਨੀਆ ਸਾਹਮਣੇ ਪਹੁੰਚ ਸਕੇ ਇਹਨਾਂ ਦਾ ਜਿਹੜਾ ਸੀਮਤੀ ਵਾਲਾ ਕਾਰਡ ਹੈ ਉਹ ਫੇਲ ਹੋ ਸਕੇ ਇਹਨਾਂ ਦਾ ਅਸਲੀ ਚਿਹਰਾ ਸਮਾਜ ਦੇ ਸਾਹਮਣੇ ਆ ਜਾ ਸਕੇ ਕਿ ਆ ਜਿਹੜਾ ਹੈ ਸਮਾਜ ਨੂੰ ਤੋੜਨ ਦਾ ਪ੍ਰਯਾਸ ਕਰ ਰਹੇ ਨੇ ਔਰ ਇਸ ਤਰ੍ਹਾਂ ਦੀ ਗੰਦੀ ਟੀਆਰਪੀ ਅਸੀਂ ਕਦੀ ਨਹੀਂ ਲੈਣ ਦਮਾਂ ਪਰ ਪਟਿਆਲਾ ਵੀ ਕੇਸ ਦਾਇਰ ਕੀਤਾ ਥੋਡੇ ਵੱਲੋਂ ਕਿਹੜਾ ਵੱਖਰਾ ਜਿਹੜਾ ਕੇਸ ਦਾਇਰ ਕੀਤਾ ਕਿਉਂਕਿ ਪਟਿਆਲਾ ਦੀ ਉਹਨਾਂ ਖਿਲਾਫ ਜਿਹੜਾ ਕੇਸ ਹੈ ਦੇਖੋ ਜੀ ਪਟਿਆਲਾ ਵੀ ਜਿਹੜਾ ਕੇਸ ਦਰਜ ਹੋਇਆ ਹੈ ਉਹ ਵੀ ਸਾਡੇ Hindu ਸੰਗਠਨਾਂ ਚੋਂ ਹੀ ਨੇ ਸਾਡੇ ਨਾਲ ਦੇ ਹੀ ਨੇ ਅਸੀਂ ਉਹਨਾਂ ਨਾਲ ਵੀ ਖੜੇ ਆ ਜਿੱਥੇ ਜਿੱਥੇ सनातन विरोधी पैदा होंगे 10 केस भी होंगे और हर एक जगह जाके असी पर्चा दर्ज करावांगे ਸਾਡਾ ਮਕਸਦ ਹੈ ਅਗਰ ਕੋਈ ਸਨਾਤਨ ਨੂੰ ਕਿਸੇ ਤਰ੍ਹਾਂ ਵੀ ਠੇਸ ਪਹੁੰਚਾ ਰਿਹਾ ਹੈ ਮਜ਼ਾਕ ਦਾ ਪਾਤਰ ਬਣਾਉਣਾ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ ਉਹਨੂੰ ਜੇਲ੍ਹ ਭੇਜ ਕੇ ਹੀ ਦਮਲ ਮੰਗਾਂਗੇ ਤੁਹਾਨੂੰ ਦੱਸੀ ਕਿ ਪਾਇਲ ਮਲਿਕ ਨੇ ਪਿਛਲੇ ਦਿਨੀ ਪਟਿਆਲਾ ਦੇ ਕਾਲੀ ਮਾਤਾ ਮੰਦਰ ਦੇ ਵਿਖੇ ਆ ਕੇ ਮਾਫੀ ਮੰਗ ਲਈ ਸੀ ਪਰ ਹੁਣ ਪੂਰੇ ਪਰਿਵਾਰ ਦੇ ਉੱਤੇ ਸੰਖਰੂਲ ਦੇ ਵਿੱਚ ਕੇਸ ਦਰਜ ਕਰਵਾਇਆ ਗਿਆ ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਲਿਕ ਪਰਿਵਾਰ ਕੀ ਐਕਸ਼ਨ ਲੈਂਦਾ ਹੈ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤੇ ਕੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਉਲੰਘਾਤ ਵਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ